ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ। ਤੇ ਕੀ ਹਾਲ ਨੇ ਸਾਰਿਆਂ ਦੇ? ਤੇ ਨਾਲ ਹੀ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਟਾਈਮ ਤਕਰੀਬਨ ਸਵੇਰ ਦੇ ਵੱਜ ਗਏ ਜੀ ਸਾਢੇ ਛੇ, ਛੇ ਵੱਜ ਕੇ ਪੱਚੀ ਮਿੰਟ ਹੋ ਗਏ। ਤੇ ਆਪਾਂ ਚੱਲੇ ਆ ਰੇਹ ਪਾਉਣ। ਅੱਜ ਰੇਹ ਲੱਦ ਲਿਆ ਆਪਾਂ ਬੁਰਜ ਵਾਲੀ ਮੋਟਰ ਤੇ ਜਾਣ ਵਾਸਤੇ।
ਜਾਂ ਭਾਈ ਉਧਰ ਰਾਜੂ
ਉੱਥੇ ਪਾਵਾਂਗੇ ਚਾਰ ਥੈਲੇ ਯੂਰੀਏ ਦੇ, ਚਾਰ ਥੈਲੇ ਪਾਵਾਂਗੇ ਪੋਟਾਸ ਦੇ। ਰੇਹ ਰੱਖ ਲਿਆ ਟਰੈਕਟਰ ਤੇ, ਕਿਉਂਕਿ ਆਪਣੇ ਉੱਥੇ ਮੋਟਰ ਦੇ ਟਰੈਕਟਰ ਉੱਪਰ ਦੀ ਜਾ ਕੇ ਸਮਾਨ ਪਹੁੰਚਦਾ।
ਇੱਧਰ ਪਾ ਰੱਖੀ
ਤੇ ਉਰਲੇ ਪਾਸੇ ਦੀ ਆਪਣੀ ਵੱਟ ਵੱਟ ਜਾ ਕੇ ਆਪਾਂ ਨੱਕਾ ਬੰਦ ਕਰ ਲੈਂਦੇ ਹਾਂ ਬੁਰਜ ਵਾਲੀ ਮੋਟਰ ਤੇ। ਤੇ ਹੁਣ ਜਾਵਾਂਗੇ ਆਪਾਂ ਉੱਪਰ ਦੀ। ਤੇ ਜਿਵੇਂ ਆਪਾਂ ਜਿਹੜਾ ਯੂਰੀਆ ਉਹ ਘੱਟ ਲਾਉਂਦੇ ਹੁੰਦੇ ਹਾਂ, ਚਾਰ ਵਾਰੀ ਚ ਲਾਉਂਦੇ ਹਾਂ। ਪਹਿਲਾਂ ਵੀ ਮੈਂ ਦੱਸਿਆ ਵੀਡੀਓਆਂ 'ਚ, ਚਾਰ ਵਾਰੀ 'ਚ ਆਪਾਂ ਲਾਉਂਦੇ ਹਾਂ ਤਿੰਨ ਥੈਲੇ, ਤਿੰਨ ਸਵਾ ਕੁ ਤਿੰਨ ਥੈਲੇ ਮੰਨ ਲਓ ਪੈ ਜਾਂਦੇ ਨੇ ਆਪਣੇ ਸਵਾ ਛੇ ਦੇ ਕਿੱਲੇ ਦੇ ਵਿੱਚ ਯੂਰੀਏ ਦੇ। ਹੁਣ ਉੱਥੇ ਲਗਭਗ ਛੇ ਏਕੜ ਨੇ, ਉਹਦੇ ਵਿੱਚ ਚਾਰ ਥੈਲੇ ਆਪਾਂ ਨੇ ਇਹ ਪਾਉਣੇ ਨੇ ਤੇ ਚਾਰ ਹੀ ਪਾਉਣੇ ਨੇ ਆਪਾਂ ਨੇ ਪੋਟਾਸ ਦੇ। ਪੋਟਾਸ ਪਾ ਰਹੇ ਹੁਣ ਦੂਜੇ ਰੇਹ ਨਾਲ, ਅੱਜ ਦੂਜਾ ਰੇਹ ਸ਼ੁਰੂ ਕਰਤਾ। ਤੇ ਸਮਾਨ ਰੱਖ ਲਿਆ ਤੇ ਹੈਗਾ ਵੀ ਸਾਜਰਾ, ਪਰ ਗਰਮੀ ਅੱਜ ਅੱਜ ਫੇਰ ਬਹੁਤ ਆ। ਕੱਲ੍ਹ ਸਵੇਰੇ ਮੀਂਹ ਪੈਂਦਾ ਸੀ, ਪਹਿਲਾਂ ਕੱਲ੍ਹ ਪਾਉਣਾ ਸੀ ਤੇ ਕੱਲ੍ਹ ਮੀਂਹ ਪੈਣ ਲੱਗ ਗਿਆ ਸਵੇਰੇ, ਕਹਿਣ ਮੈਣ ਜੀ ਹੋਣ ਲੱਗ ਗਈ। ਤੇ ਅੱਜ ਹੁਣ ਮੌਸਮ ਸਾਫ਼ ਹੈ ਤੇ ਗਰਮੀ ਥੋੜ੍ਹੀ ਥੋੜ੍ਹੀ ਹੈਗੀ ਓ ਆ। ਹੈ ਓਏ, ਕਦੇ ਸੀਟ ਨਾ ਪੱਟ ਲਿਓ। ਹੈਂ? ਹਾਂ ਜੀ, ਪਹਿਲਾਂ ਹਰਾ ਵੱਢਾਂਗੇ ਜੀ। ਜਾਨੂ ਸੋਨੀ ਨੇ ਜਿਹੜਾ ਟਰੈਕਟਰ ਲੈ ਕੇ ਉੱਪਰ ਨਾ ਜਾਂਦਾ, ਹਰਾ ਵੱਢ ਕੇ ਪਹੁੰਚ ਜਾਂਗੇ ਅਸੀਂ। ਤੇ ਪਹਿਲਾਂ ਵੱਢਾਂਗੇ ਹਰਾ। ਜੀ ਮਾਰਦਾ ਜੀ, ਮਾਰਦੇ ਪੁੱਤ ਟਰੈਕਟਰ ਤੇ ਕੱਪੜਾ ਵੇ। ਲਓ ਜੀ, ਕਰਤਾ।
ਉੱਪਰ ਜਾਂਦੇ ਉਹਨੂੰ ਪੈਰ ਸਹੀ ਉੱਪਰਲੇ ਫੜ ਕੇ ਲੈ ਕੇ ਜਾਣੇ ਪੈਣੇ ਉੱਪਰ ਵਾਲੇ।
ਆ ਉੱਪਰਲੇ ਦੋ ਥੈਲਿਆਂ ਨੂੰ ਵੀ ਰੱਸੀ ਪਾ ਲਾ, ਘੁਮਾ ਕੇ ਉਹਦੇ ਰੱਸੀ ਨਾਲ ਰੱਸੀ ਪਾ ਲਓ। ਤੇ ਚਲੋ ਚੱਲ ਚੱਲੀਏ ਆਪਾਂ ਮੋਟਰਸਾਈਕਲ ਤੇ। ਉਹ ਮੁੰਡੂ ਜਾਨ ਤੁਸੀਂ ਪਹੁੰਚੋਗੇ ਰੇੜਾ ਲੈ ਕੇ ਜਾਂ ਤਾਂ ਅਸੀਂ ਹਰਾ ਵੱਢ ਦਿਆਂਗੇ ਜਾ ਕੇ।
ਚੱਲ ਚੱਲੀਏ ਫਿਰ, ਲਿਆਵਾਂ ਮੋਟਰ ਵਾਲਾ। ਚਲੋ ਪਹਿਲਾਂ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਜਾ ਕੇ ਵੱਢੀਏ ਹਰਾ, ਕਿਉਂਕਿ ਸ਼ਾਮ ਨੂੰ ਤੋੜਨੀ ਹੈ ਸਬਜ਼ੀ, ਹਰਾ ਸਵੇਰੇ ਵੱਢਣਾ ਪੈਂਦਾ ਫਿਰ ਮੱਝਾਂ। ਚੱਲੀਏ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ। ਪਹੁੰਚ ਗਏ ਜੀ ਬੁਰਜ ਵਾਲੀ ਮੋਟਰ ਤੇ। ਰਾਜੂ ਉਹ ਪਿੱਛੇ ਆਉਂਦਾ, ਇੱਕ ਪਨੀਰੀ ਦੀ ਗੁੱਛੀ ਵਿੱਚ ਛੱਡ ਕੇ ਦੇ ਭਈਏ, ਉਹ ਚੱਕੀ ਆਉਂਦਾ। ਤੇ ਟਰੈਕਟਰ ਵੀ ਆ ਗਿਆ ਰੇਹ ਲੈ ਕੇ ਉੱਪਰ ਦੀ। ਅਸੀਂ ਵੱਢੇ ਹਰਾ ਤੇ ਹੁਣ ਲੱਗੀਏ ਪਾਉਣ। ਟਾਈਮ ਤਕਰੀਬਨ ਵੱਜ ਗਏ ਜੀ ਸਾਢੇ ਸੱਤ, ਘੰਟਾ ਵੀ ਲੰਘ ਗਿਆ ਹਰਾ ਵੱਢ ਕੇ ਲਿਆਂਦਾ। ਤੇ ਕਰੀਏ ਸ਼ੁਰੂ ਹੁਣ। ਚਲੋ ਵੀ ਸਾਰਾ ਇੱਥੇ ਹੀ ਲਾਉਣਾ ਪਹਿਲਾਂ ਪਟਾਸ ਵਾਲੇ, ਪਟਾਸ ਸਾਰਾ ਇੱਥੇ ਹੀ ਲਾਉਣਾ ਪਹਿਲਾਂ, ਯੂਰੀਆ ਹੱਟ ਲਓ ਪਹਿਲਾਂ। ਫਿਰ ਪਹਿਲਾਂ ਵਿੱਚ ਰਲਾ ਕੇ ਪਾਉਣ ਦੀ ਸਲਾਹ ਸੀ, ਫਿਰ ਹੁਣ ਕਹਿੰਦੇ ਵੀ ਇਕੱਲਾ ਇਕੱਲਾ ਹੀ ਪਾ ਦਿੰਦੇ ਆ, ਜਾਨੂੰ ਰਲਾਵਾਂਗੇ ਜਾਨੂੰ ਪਾ ਦਿਆਂਗੇ, ਕਿਤੇ ਪਾਣੀ ਨਾ ਛੱਡ ਜੇ ਵਿੱਚ, ਫਿਰ ਯੂਰੀਆ ਹੱਥ ਵੜ ਦਿੰਦਾ ਜ਼ਿਆਦੇ। ਜੇ ਵਿੱਚ ਰਲਾ ਲਿਆ ਫਿਰ ਤਾਂ ਪਾਣੀ ਛੱਡ ਜੂਗਾ।
ਦੇਖ ਲੇਗਾ ਮੇਰੇ ਵਾਲਾ ਝੋਲੀ ਚ ਲੈ ਜਾਂਗੇ ਆ ਪਾਇਆ।
ਸਿਰੇ ਤੇ ਸਿੱਟ ਕੇ ਆਈ, ਉਹ ਜਿੱਥੇ ਖਾਲ ਆ ਉੱਥੇ ਸਿੱਟ ਕੇ ਆਈ।
ਹਾਂ
ਘਟੂ ਵਧੂ ਫਿਰ ਉੱਧਰੋਂ ਪਾ ਲਾਂਗੇ, ਨਹੀਂ ਉਹਨਾਂ ਨੂੰ ਪਾ ਲਾਂਗੇ ਬਸ। ਅੱਬਲਾ ਤਾਂ ਘਟੂਗਾ ਉੱਥੋਂ ਥੋੜ੍ਹਾ ਜਿਹਾ, ਮੇਰਾ ਖਿਆਲ ਡੇਢ ਕੁ ਝੋਲੀ ਘੱਟ ਦਿੰਦੀ ਆ ਉਹਦੀ।
ਲੈ ਝੋਲੀ
ਹਾਂ ਤਿੰਨ ਝੋਲੀਆਂ 'ਚ ਪਾ ਲਾ। ਚਲੋ ਚੱਕੋ ਆਪਦੀ ਆਪਦੀ ਝੋਲੀਆਂ। ਤੇਰੀ ਝੋਲੀ ਕਿਹੜੀ ਆ ਓਏ?
ਜਿਹੜੇ ਕਿੱਥੇ ਹੀ ਹੋਵੇ ਕਿੱਥੇ ਹੈ ਮੱਖਣ।
ਚਲੋ ਮੇਰੀ ਝੋਲੀ ਆ ਪਈ ਆ। ਚਲੋ ਜੀ ਪਾਈਏ ਰੇ, ਉਹ ਸਿਰੇ ਜਾਣਾ। ਆਹ ਸਿੱਟ ਤਾਂ ਇੱਕ ਥੈਲਾ ਉਰੇ, ਉਹ ਸਿਰੇ ਤੋਂ ਲਿਆਉਣੀ ਆ ਫਾਂਟ ਮੋੜ ਕੇ। ਹਾਂ ਜੀ ਥੋੜ੍ਹਾ ਜਿਹਾ ਫਰਕ ਨਾਲ ਲੱਗੀ ਹੋਈ ਆ। ਆਹ ਪੰਜ ਦਿਨ ਦਾ ਫਰਕ ਆ ਉਹ ਲਾਸਟ ਵਾਲੇ ਕਿਆਰੇ ਨਾਲੋਂ, ਆਹ ਕਿਆਰਿਆਂ ਦਾ। ਤੇ ਚਲੋ ਕਰੀਏ ਸ਼ੁਰੂ ਹੁਣ ਕੰਮ।
ਦੋ ਥੈਲੇ ਪੈ ਗਏ ਜੀ। ਰਾਜੂ ਆਉਂਦਾ, ਉਹ ਥੈਲੇ ਚੱਕੀ ਖਾਲੀ ਤੇ ਰਹਿ ਗਏ ਦੋ ਥੈਲੇ ਤੇ ਤਿੰਨ ਕਿਆਰੇ, ਤਿੰਨ ਕਿਆਰੇ ਰਹਿ ਗਏ, ਪਰਲੇ ਤਿੰਨ ਕਿਆਰੇ ਪੈ ਗਏ। ਦੂਜਾ ਰੇਹ ਲੱਗ ਰਿਹਾ ਅੱਜ, ਨਾਲ ਪਟਾਸ ਪਾਵਾਂਗੇ ਅੱਜ। ਆਹ ਵਾਲਾ ਪਟਾਸ ਇਹ ਪਾ ਰਹੇ ਹਾਂ ਆਪਾਂ ਅੱਜ, ਨਾਲ ਯੂਰੀਆ ਨਾਲ। ਚਲੋ ਪਾ ਦਈਏ, ਹੁਣ ਧੁੱਪ ਚੜ੍ਹਦੀ ਹੈ। ਟਾਈਮ ਤਕਰੀਬਨ ਅੱਠ ਵੱਜ ਗਏ, ਅੱਧੇ ਘੰਟੇ ਦੋ ਥੈਲੇ ਪਾ ਤੇ, ਪਾਉਣ ਨੂੰ ਤਾਂ ਕੁਛ ਨਹੀਂ ਟਾਈਮ ਲੱਗਦਾ, ਪਰ ਚਾਰ ਥੈਲੇ ਹੋਰ ਪਾਉਣੇ ਨੇ, ਫਿਰ ਉਦੋਂ ਬਾਅਦ ਅੱਠ ਥੈਲੇ ਪਾਉਣੇ ਨੇ ਅੱਜ। ਪਟਾਸ ਪਾ ਲਿਆ ਝੋਲੀਆਂ 'ਚ, ਯੂਰੀਆ ਪਾਤਾ ਆਪਾਂ ਨੇ। ਤਕਰੀਬਨ ਪੌਣੇ ਇੱਕ ਘੰਟੇ 'ਚ ਆਪਾਂ ਨੇ ਯੂਰੀਆ ਪਾਤਾ, ਤੇ ਨਾ ਸੌਰੀ ਸਵਾ ਘੰਟੇ 'ਚ, ਸਵਾ ਘੰਟੇ ਯੂਰੀਆ ਪੈ ਗਿਆ। ਦਮ ਲੈ ਲਿਆ ਦੀ, ਪੰਜ ਸੱਤ ਮਿੰਟ ਪਾਣੀ ਪੀ ਲਿਆ ਸੀ ਤੇ ਯੂਰੀਆ ਪੈ ਗਿਆ। ਹੁਣ ਪਟਾਸ ਪਾ ਦਈਏ। ਉਹ ਲੈ ਗਏ ਝੋਲੀਆਂ ਆਪਦੀਆਂ, ਮੇਰੀ ਝੋਲੀ ਆ ਪਈ ਆ। ਚਲੋ ਇੱਕ ਇੱਕ ਝੋਲੀ ਪੈ ਗਈ, ਦੂਜੀ ਝੋਲੀ ਭਰਦੇ ਹਾਂ। ਬਾਹੀ ਆਹ ਕਿਆਰਿਆਂ ਦੀ ਥੋੜ੍ਹੀ ਜਿਹੀ ਘੱਟ ਹੈ, ਆਹ ਕਿਆਰੇ ਚਾਰ ਕਿਆਰਿਆਂ ਦੀ ਜ਼ਿਆਦਾ ਲੰਬਾਈ ਆ।
हाँ करो झोली।
ਇੱਧਰਲੇ ਪਾਸੇ ਝੋਲੀ ਥੋੜ੍ਹੀ ਜਿਹੀ ਵੱਧ ਭਰਨੀਆਂ ਪੈਂਦੀਆਂ ਨੇ, ਫਿਰ ਉਹ ਫਾਂਟ ਪੂਰੀ ਮੁੜਦੀ ਨਹੀਂ ਹੈਗੀ ਜੇ ਘੱਟ ਪਾ ਲੈਂਦੇ ਰੇ। ਇਸ ਕਰਕੇ ਤਿੰਨ ਝੋਲੀਆਂ 'ਚ ਇੱਕ ਥੈਲਾ ਹੀ ਪਾਉਣਾ ਪੈਂਦਾ। ਪੋਟਾਸ ਥੋੜ੍ਹਾ ਜਿਹਾ ਭਾਰੀ ਹੈ, ਡੀ ਏ ਪੀ ਵਾਂਗੂ ਇਹ ਪੋਟਾਸ ਪਾਉਣਾ ਸੁਖਾਲਾ,
दिखा।
ਦੂਰ ਤੱਕ ਫਾਂਟ ਚਲੀ ਜਾਂਦੀ ਹੈ। ਚਲੋ ਬਈ ਚਲੋ
ਉੱਠ ਰਾਜੂ।
चलो अपनी फाट तो भरो,
ਚਲੋ ਚਲੋ, ਧਰੋ ਧਰੋ ਫਾਂਟਾਂ ਧਰੋ, ਫਿਰ ਹਿੰਮਤ ਨਾਲ ਚੱਲੀਏ, ਧੁੱਪ ਚੜ੍ਹ ਗਈ। ਥੱਕ ਗਿਆ ਓਏ, ਚੱਲ ਫਿਰ ਉੱਠ।
फाट तो भरो।
ਫਾਂਟ ਭਰੂ ਕਿਵੇਂ ਭਰੂ ਹੁਣ, ਜੇ ਉੱਠੇਗਾ ਤਾਂ ਹੀ ਧਰੀ ਜਾਊਗਾ, ਆਪਦੇ ਆਪੇ ਧਰੀ ਜਾਊ ਫਾਂਟ।
और
ਚਲੋ ਚਲੋ,
बड़ी भारी।
ਫੋਨ बढ़ा दा।
ਪਾਈ ਜਾ ਜਿਵੇਂ ਪਾਉਣਾ ਤਾਂ ਤੇਰੀ ਮਰਜ਼ੀ ਆ। ਆਹ ਸਿਰੇ ਤੇ ਮੈਂ ਜਾਣਾ ਫਾਂਟ ਲੈ ਕੇ,
ਇਹ ਸਿੱਧੇ ਦੇ ਫਿਰ ਨਾ ਗਾਲਾਂ ਕੱਢੋ।
ਫਾਂਟ ਇੱਥੇ ਮੈਂ ਲੈ ਕੇ ਜਾਣੀ ਆ, ਉੱਥੇ ਜਾਣਾ ਦਾ।
ਹੋਰ ਕਹਾਂ ਜਾਓ।
ਇੱਕ ਥੈਲਾ ਰਹਿ ਗਿਆ ਪਟਾਸ ਦਾ, ਥੋੜਾ ਜਿਹਾ ਥੈਲੇ 'ਚ ਰਹਿ ਗਿਆ, ਸਵਾ ਕੁ ਥੈਲਾ ਰਹਿ ਗਿਆ, ਇੱਕ ਕਿਆਰਾ ਪੂਰਾ ਸਾਬਤਾ ਰਹਿ ਗਿਆ ਤੇ ਇਹਦੇ ਵਿੱਚ ਇੱਕ ਫਾਂਟ ਰਹਿ ਗਈ ਇੱਧਰ, ਤੇ ਲਗਭਗ ਪੂਰਾ ਪੂਰਾ ਹੀ ਸਰਜੂ। ਆਪਾਂ ਚਾਰ ਥੈਲੇ ਪਏ ਨੇ ਪਟਾਸ ਦੇ, ਚਾਰ ਥੈਲੇ ਪਾਉਣੇ ਨੇ ਆਪਾਂ ਨੇ। ਇਹ ਲਗਭਗ ਛੇ ਏਕੜ ਨੇ, ਸਾਢੇ ਪੰਜ ਕਿੱਲੇ ਕਹਿੰਦੇ ਨੇ ਅਸੀਂ, ਛੇ ਕੁ ਏਕੜ ਹੈਗੇ, ਥੋੜਾ ਜਿਹਾ ਘੱਟ ਆ ਛੇ ਏਕੜਾਂ ਤੋਂ, ਉਹੋ ਜਿਹਾ ਬਾਜੂ ਮਾੜਾ ਮੋਟਾ। ਤੇ ਪਟਾਸ ਪਾਉਣਾ ਯੂਰੀਆ ਨਾਲੋਂ ਬਾਹਲਾ ਔਖਾ, ਬਹੁਤ ਭਾਰੀ ਹੈ। ਜੇ ਘੱਟ ਪਾਉਂਦੇ ਤਾਂ ਉੱਧਰ ਜਾ ਕੇ ਫਾਂਟ ਮੁੱਕ ਜਾਂਦੀ ਨਹੀਂ, ਗੱਭੇ ਵਿਚਾਲੇ ਮੁੱਕ ਜਾਂਦੀ ਹੈ। ਜੇ ਪੂਰੀ ਝੋਲੀ ਪਾਉਂਦੇ ਤਾਂ ਬੱਸ ਕਰਾ ਦਿੰਦਾ। ਡੀ ਏ ਪੀ ਵਾਂਗੂ ਪੂਰਾ ਭਾਰੀ ਹੈ। ਕਿਉਂ ਰਾਜ, ਮੋਢੇ ਦੁਖਣ ਲਾਤੇ। ਚਲੋ ਇੱਕ ਇੱਕ ਝੋਲੀ ਰਹਿ ਗਈ, ਪਾਈਏ, ਪਾ ਕੇ ਚੱਲੀਏ। ਲਓ ਜੀ ਪੈ ਗਿਆ, ਥੋੜਾ ਜਿਹਾ ਬਚ ਗਿਆ, ਅੱਧੀ ਕੁ ਝੋਲੀ ਬਚ ਗਈ, ਉਹੀ ਬਿੱਗਾ ਖੰਡ ਘੱਟ ਆ ਤੇ ਉਹਨਾਂ ਕੁ ਬਚ ਗਿਆ। ਰਾਜੂ ਥੈਲੇ ਧੋਂਦਾ, ਥੈਲੇ ਧੋ ਕੇ ਚੱਲਦੇ ਆ ਘਰ ਨੂੰ। ਰਾਜੂ ਦੀ ਰੋਟੀ ਲੈ ਆਇਆ ਲਾਣੇਦਾਰ, ਤੇ ਰਾਜੂ ਰੋਟੀ ਖਾ ਕੇ ਉਰੇ ਟਾਲ ਜੇ ਲਾਉਣੇ ਨੇ ਕਿਤੇ ਕਿਤੇ, ਫੂਸ ਨੇ ਦੱਬ ਲਏ ਇੱਕ ਤੇ ਬੱਟਾਂ ਦੇ ਲਵੇ ਲਵੇ ਫਿਰ ਜੂਗਾ। ਚਾਰ ਪੰਜ ਗੁੱਛੀਆਂ ਪਈਆਂ ਨੇ, ਉਹਦਾ ਕੰਮ ਹੋ ਜੂ। ਤੇ ਆਪਾਂ ਚੱਲਦੇ ਆ ਘਰ ਨੂੰ, ਰੋਟੀ ਖਾਣੀ ਆ। ਚੱਲ ਵੀ ਚੱਲੀਏ ਘਰ ਨੂੰ। ਫੋਨ ਖਰਾਬ ਹੋ ਗਿਆ ਜੀ, ਮੇਰਾ ਫੋਨ ਖਰਾਬ ਹੋ ਗਿਆ, ਦੋ ਹਜ਼ਾਰ ਰੁਪਇਆ ਲੱਗ ਗਿਆ ਟੱਚ, ਪਾਣੀ ਪੈ ਗਿਆ ਸੀ, ਮੀਂਹ ਆਇਆ ਜਿੱਦੇ ਉੱਦੇ।
ਮੇਰਾ ਸਾਲਾ ਮਹਿੰਗਾ ਸੀ, ਪੱਚੀ ਸੌ ਦਾ।
ਰਾਜੂ ਦਾ ਵੀ ਹੈਂਗ ਹੋ ਗਿਆ, ਕਹਿੰਦਾ ਦਿਲ ਘਟਦਾ ਸੀ।
ਹੈਂਗ ਨਹੀਂ ਹੋ ਗਿਆ ਸੀ, ਉਹ ਸਿਸਟਮ ਹੀ ਬੰਦ ਹੋ ਗਿਆ ਸੀ।
ਆਹੋ ਹੈਂਗ ਹੁੰਦਾ ਉਹ ਹੋਰ।
ਹੈਂਗ ਨਹੀਂ, ਲੌਕ ਹੋ ਗਿਆ ਸੀ ਫੋਨ।
ਅੱਛਾ ਲੋ
ਹੈਂਗ ਨਹੀਂ,
ਚਲੋ ਹੈਂਗ ਔਰ ਲੌਕ 'ਚ ਕੀ ਫਰਕ ਹੈ, ਖਰਾਬ ਹੋ ਗਿਆ ਸੀ ਕੁੱਲ ਮਿਲਾ ਕੇ।
ਕੁਝ ਖੁੱਲਦੀ ਸੀ, ਬਾਕੀ ਫੋਨ ਥੋੜੀ ਲਾਕ ਲੂਕ ਨਹੀਂ ਖੁੱਲਦੀ ਸੀ।
ਚੱਲ ਚੱਲ ਵੀ ਚੱਲ ਚੱਲੀਏ। ਚਲੋ
ਉਹ ਕੱਪੜੇ
ਸੋਨੀ ਜਾਊਗਾ ਟਰੈਕਟਰ ਲੈ ਕੇ, ਮੈਂ ਜਾਣਾ ਉਧਰ ਨਹੀਂ ਤੁਰ ਕੇ, ਮੋਟਰਸਾਈਕਲ ਖੜਾ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ, ਤੇ ਰਾਜੂ ਰਹੂਗਾ ਉਰੀ। ਚੱਲ ਚੱਲੀਏ।
ਆ ਕਲਮ ਦੇ ਕਿਹੜੀ ਪੜੀ ਖੇਤ ਤੋਂ
ਹੈਂ ਆਪਾਂ ਉਹ ਤੋਂ ਪੱਟ ਕੇ ਲਾਉਣੀ, ਆਪਾਂ ਤਾਂ ਆਪਣੇ ਵਾਲੀ ਚ ਲਾ ਦੇ ਬਸ।
ਕਿਹੜੀ
ਆਹ ਦੇਖ, ਇੱਕ ਤਾਂ ਗੁੱਛੀ ਆ ਪਈ ਆ, ਇਹੋ ਜਿਹੀਆਂ ਗੁੱਛੀਆਂ ਚਾਰ ਪੰਜ ਪਈਆਂ ਨੇ।
ਕਿੱਥੇ ਦੀ?
ਆਇਆ ਮੈਂ ਤੈਨੂੰ ਦੱਸ ਦਿੰਦਾ। ਸ਼ਾਮ ਦੇ ਚਾਰ ਵੱਜ ਗਏ, ਮੌਸਮ ਥੋੜਾ ਜਿਹਾ ਬੱਦਲਬਾਈ ਵਾਲਾ ਹੋ ਗਿਆ ਤੇ ਨਾਲੇ ਹਵਾ ਚੱਲਦੀ ਹੈ। ਆਪਾਂ ਲੱਗ ਗਏ ਸਬਜ਼ੀ ਤੋੜਨ ਕੱਦੂ, ਉਧਰ ਲੇਬਰ ਵਾਲੀਆਂ ਕੁੜੀਆਂ ਆ ਗਈਆਂ ਤਿੰਨ ਜਾਣੀਆਂ, ਤੇ ਮੈਂ ਤੇ ਰਾਜੂ ਵੀ ਆ ਗਏ। ਰਾਜੂ ਵੀ ਟੋਕਰਾ ਲੈ ਕੇ ਪਹੁੰਚ ਗਿਆ ਆਪਦੀ ਡਿਊਟੀ ਤੇ, ਤੇ ਸੋਨੀ ਥੋੜਾ ਜਿਹਾ ਲੇਟ ਆ, ਉਹ ਪਿੱਛੇ ਆਊ। ਸਵਰਾਜ ਦੇ ਨਾਲ ਦੋਨੇ ਜਾਣੇ ਆ ਰਹੇ ਨੇ। ਤੇ ਸ਼- ਕੱਦੂਆਂ ਦਾ ਕੰਮ ਅੱਜ ਦੇਖਦੇ ਆਂ ਬਾਬੇ ਦੀ ਕਿਰਪਾ ਨਾਲ ਅੱਜ ਕਿੰਨੇ ਨਿਕਲਦੇ ਨੇ ਕੱਦੂ। ਵੈਸੇ ਪਿਛਲੇ ਸਾਲਾਂ ਦੇ ਮੁਤਾਬਕ ਇਸ ਵਾਰੀ ਕੱਦੂਆਂ ਦਾ ਝਾੜ ਕਾਫੀ ਘੱਟ ਹੈ।
ਤਕਰੀਬਨ ਦਸ ਤੋਂ ਬਾਰਾਂ, ਗਿਆਰਾਂ, ਬਾਰਾਂ, ਦਸ ਕੁਆਂਟਲ ਘੱਟੋ ਘੱਟ ਤੀਜੇ ਦਿਨ ਹੋ ਜਾਂਦੇ ਸੀ। ਪਿਛਲੇ ਸਾਲ ਆਹੀ ਖੇਤ 'ਚ ਲਾਏ ਹੋਏ ਸੀ ਤੇ ਇਸ ਵਾਰੀ ਦਾ ਕੁਆਂਟਲ, ਡੇਢ ਕੁਆਂਟਲ ਇੰਨਾ ਕੀ ਹੁੰਦਾ। ਪਰ ਇਹ ਕੁਦਰਤ ਵਾਲੇ ਨੂੰ ਪਤਾ ਬਈ ਮਿਹਨਤ ਕਰਨਾ ਆਪਣਾ ਫਰਜ਼ ਹੈ, ਫਲ ਜਿਹੜਾ ਉਹ ਕੁਦਰਤ ਵਾਲੇ ਨੇ ਲਾਉਣਾ ਤੇ ਉਹ ਲਾਵੇ ਨਾ ਲਾਵੇ ਉਹ ਉਹਦੀ ਮਰਜ਼ੀ ਹੈ। ਥੋੜ੍ਹੇ 'ਚੋਂ ਵੀ ਬਹੁਤਾ ਦੇ ਦੇਣਾ ਉਹਨੇ, ਜੇ ਨਹੀਂ ਦੇਣਾ ਤਾਂ ਬਹੁਤੇ 'ਚੋਂ ਵੀ ਨਹੀਂ ਦੇਣਾ ਹੈਗਾ। ਹੁਣ ਇੰਨੀ ਸਬਜ਼ੀ ਲੱਗੀ ਹੈ, ਇਹ ਤਕਰੀਬਨ ਸੱਤ ਵਿੱਘੇ ਤੋਂ ਕੱਦੂਆਂ ਦਾ ਲਾਇਆ, ਬੇਲ ਵੀ ਬਹੁਤ ਜ਼ਿਆਦਾ ਵਧੀਆ, ਕੋਈ ਬਿਮਾਰੀ ਕੋਈ ਰੋਗ ਕੁਛ ਨਹੀਂ ਹੈਗਾ। ਤੇ ਚਲੋ ਹੁਣ ਤੋੜੀਏ ਸਬਜ਼ੀ ਫਿਰ, ਵਿੱਚ ਦੀ ਫੋਨ ਆ ਗਿਆ ਸੀ। ਪੇਠੇ ਦਾ ਵੀ ਲਗਭਗ ਨੇੜੇ ਹੀ ਲੱਗ ਗਿਆ ਕੰਮ। ਰਾਜੂ ਆਉਂਦਾ ਟੋਕਰਾ ਚੱਕੀ ਤੇ ਕੱਦੂ ਫੇਰ ਪਿਛਲੇ ਵਾਰੀ ਵਾਂਗੂ ਆ ਟੋਕਰਾ ਲਾਈ ਸਕਰਾ, ਪਿਛਲੀ ਵਾਰੀ ਵਾਂਗੂ
ਲਿਫਾਫੇ में ਸਾਰੇ ਹੈ।
ਲਹਾ ਦੇ ਚੱਲ।
ਤੁਸੀਂ ਬੜੋ ਐ ਹੋ ਜਾਂਦਾ।
ਤੇ ਕੋਈ ਨੀ ਕੋਈ ਨੀ, ਕੋਈ ਨੀ ਕੋਈ ਨੀ। ਕੱਦੂ ਪਿਛਲੀ ਵਾਰੀ ਵਾਂਗੂ ਫੇਰ ਘੱਟ ਉਤਰਿਆ ਅੱਜ, ਲਗਭਗ ਕੁਆਂਟਲ ਕੁ ਕੱਦੂ ਹੋਊਗਾ, ਚਾਰ ਲਿਫਾਫੇ ਭਰੇ ਨੇ। ਪੇਠਾ ਵਧੀਆ ਉਤਰ ਰਿਹਾ ਤੇ ਪੇਠੇ ਦੀ ਬਸ ਲਾਸਟ ਫਾਂਟ ਆ ਤੋੜ ਲਿਆ ਇੱਧਰਲੇ ਪਾਸਿਓਂ, ਆਹ ਸਾਰਾ ਆ ਵੀ ਤੋੜ ਲਿਆ, ਆ ਵੀ ਇੱਧਰੋਂ ਵੀ ਤੋੜ ਕੇ ਲਿਆਇਆ ਤੇ ਆਹ ਫਾਂਟ ਰਹਿ ਗਈ ਬਸ, ਉਹ ਲਈ ਜਾਂਦੇ ਨੇ ਸੋਨੀ। ਅਮਨ ਪੂਰਾ ਕੰਮ ਦਿੰਦਾ, ਅਮਨ ਫੜ ਫੜ ਕੇ ਪੇਠਾ ਟੋਕਰੇ 'ਚ ਪਾਉਂਦਾ। ਇੱਕ ਪੇਠੇ ਤੋਂ ਵੱਧ ਫਿਰ ਟੁੱਟਦਾ ਨਹੀਂ, ਦੂਜਾ ਹੱਥ 'ਚ ਹੁੰਦਾ ਜਦੋਂ ਇੱਕ ਪੇਠਾ ਫਿਰ ਦੂਜਾ ਤੋੜਨਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ। ਉਹ ਇੱਕਣ ਫੜ ਫੜ ਕੇ ਪੇਠਾ ਟੋਕਰੇ 'ਚ ਪਾਈ ਜਾਂਦਾ। ਰਾਜੂ ਨੂੰ ਵੀ ਆਸਾਨ, ਰਾਜੂ ਵੀ ਸੌਖਾ ਰਹਿੰਦਾ ਨਾ, ਗੇੜੇ ਨਹੀਂ ਕੱਢਣੇ ਪੈਂਦੇ ਬਾਹਲੇ, ਇੱਕ ਫਾਂਟ 'ਚ ਤੁਰਿਆ ਜਾਂਦਾ। ਤੇ ਸੁਖਰਾਜ ਨੂੰ ਅੱਜ ਲਾਤਾ ਕੰਮ, ਸੁਖਰਾਜ ਨੂੰ ਸਿਖਾਉਂਦੇ ਅੱਜ ਕੰਮ। ਸੁਖਰਾਜ ਛਾਂਟੀ ਕਰਕੇ ਵਧੀਆ ਤਰੀਕੇ ਨਾਲ ਜਿਹੜਾ ਖਰਾਬ ਹੁੰਦਾ ਉਹ ਪਰਲੇ ਪਾਸੇ ਬਾਹਰ ਕੱਢੀ ਜਾਂਦਾ। ਮਾੜਾ ਨਾ ਕੱਦੂ ਨਾ ਪੇਠਾ ਆਪਾਂ ਕਦੇ ਨਹੀਂ ਵਿੱਚ ਪਾਉਂਦੇ ਤੇ ਵਧੀਆ ਤਰੀਕੇ ਨਾਲ ਸੁਖਰਾਜ ਵੀ ਭਰ ਰਿਹਾ ਸਬਜ਼ੀ ਤੇ ਹੌਲੀ ਹੌਲੀ ਸਿੱਖ ਜੂਗਾ, ਇਹ ਵੀ ਟ੍ਰੇਨਡ ਹੋ ਜੂਗਾ। ਤੇ ਚਲੋ ਹੁਣ ਥੋੜ੍ਹੇ ਜਿਹੇ ਲਿਫਾਫੇ ਰਹਿ ਗਏ, ਕੁਛ ਆਹ ਵਿੱਚ ਪਏ ਨੇ ਆਲੂ ਦੇ ਤੇ ਇੱਕ ਫਾਂਟ 'ਚ ਉੱਧਰੋਂ ਹੋਣਗੇ, ਇੱਕ ਲਿਫਾਫਾ ਹੋਰ ਹੋਊਗਾ ਤੇ ਭਰ ਕੇ ਹੁਣ ਕਰੀਏ ਕੰਮ ਖਤਮ, ਲੇਬਰ ਘਰ ਨੂੰ ਚਲੀ ਜਾਊ। ਤੇ ਟਾਈਮ ਵੀ ਅੱਜ ਤਕਰੀਬਨ ਸਾਢੇ ਛੇ ਹੀ ਹੋਏ ਨੇ, ਡੇਢ ਘੰਟਾ ਮੇਰਾ ਖਿਆਲ ਲੱਗਿਆ, ਨਾ ਸੌਰੀ ਢਾਈ ਘੰਟੇ ਹੋ ਗਏ। ਵਿੱਚ ਹੀ ਕੱਦੂ ਟੁੱਟਦੇ ਨੇ, ਟੁੱਟੇ ਨੇ ਤੇ ਨਾਲ ਹੀ ਪੇਠਾ। ਚਾਰ ਵਜੇ ਆਉਂਦੇ ਹੁੰਦੇ ਆ, ਪੂਰਾ ਸਹੀ ਚਾਰ ਵਜੇ ਲੱਗ ਜਾਂਦੇ ਹੁੰਦੇ ਆ ਕੇ। ਅੱਜ ਮੌਸਮ ਬੜਾ ਵਧੀਆ, ਹਵਾ ਚੱਲਦੀ ਹੈ ਤੇ ਧੁੱਪ ਹੈ ਨਹੀਂ, ਬੱਦਲਵਾਈ ਬਣੀ ਹੋਈ ਹੈ, ਧੁੱਪ ਵੀ ਕੋਈ ਐਡੀ ਜ਼ਿਆਦਾ ਨਹੀਂ ਹੈਗੀ, ਗਰਮੀ ਆਉਂਦੀ ਨਹੀਂ, ਬੜਾ ਵਧੀਆ ਮੌਸਮ ਸੀ ਅੱਜ ਸਬਜ਼ੀ ਤੋੜਨ ਵਾਲਾ। ਤੇ ਚਲੋ ਹੁਣ ਭਰ ਲਈਏ ਲਿਫਾਫੇ ਜਿਹੜੇ ਰਹਿੰਦੇ ਨੇ। ਦੇਖੋ ਸਾਰੀ ਸਫਾਈ ਕਰ ਕਰਕੇ ਸੁਖਰਾਜ ਨੂੰ ਦੱਸਿਆ ਜਿਵੇਂ ਐਨ ਸਫਾਈ ਕਰ ਕਰਕੇ ਪੂਰੀ, ਥੋੜ੍ਹਾ ਚਿਰ ਬਾਅਦ ਮੋਟਰ ਚਲਾ ਲੈਂਦਾ ਤੇ ਸਫਾਈ ਕਰਕੇ ਐਨ ਭਰਦਾ। ਤੇ ਹੁਣ ਭਰ ਲਈਏ ਧੋ ਧਵਾਈ ਦਾ ਕੰਮ ਵੀ ਮੁੱਕ ਗਿਆ। ਤਕਰੀਬਨ ਪੰਜ ਕੁਆਂਟਲਾਂ ਦੇ ਨੇੜੇ ਪੇਠਾ ਲੱਗ ਗਿਆ, ਕੱਦੂ ਕੁਆਂਟਲ ਅੱਗੇ ਹੋਇਆ ਤੇ ਲਾਣੇਦਾਰ ਆਉਂਦਾ ਰੇੜਾ ਲੈ ਕੇ।
ਆ ਜੀ ਸ਼ਾਮ ਨੂੰ
ਤੇ ਹੁਣ ਆਪਾਂ ਸਫਾਈ ਆਪਣੀ ਪੈਕਿੰਗ ਦਾ ਕੰਮ ਗਿਆ ਮੁੱਕ, ਤੇ ਹੁਣ ਕਰਾਂਗੇ ਲੋਡਿੰਗ। ਇੰਨੇ ਬਹਿ ਕੇ ਦਮ ਲੈਂਦੇ ਹਾਂ ਦਸ ਮਿੰਟ, ਢਾਈ ਘੰਟੇ ਅੱਜ ਲੱਗ ਗਏ ਤੋੜਨ ਨੂੰ। ਕੱਦੂ ਬਾਹਲਾ ਘੱਟ ਉਤਰ ਰਿਹਾ, ਪਰ ਜਿਹੜਾ ਕੰਮ ਹੈ ਸਬਜ਼ੀ ਦਾ ਇਹ ਹੈਗਾ ਥੋੜ੍ਹਾ ਜਿਹਾ ਔਖਾ।
ਮੰਮੀ
ਪੈਸੇ ਬਣਾਉਂਦਾ ਹਰ ਕੋਈ ਬੰਦਾ ਦੇਖ ਲੈਂਦਾ, ਪਰ ਕੰਮ ਜਿਹੜਾ ਸਬਜ਼ੀ ਦਾ ਬਹੁਤ ਔਖਾ ਬਈ। ਦੋ ਮਹੀਨੇ ਹੋ ਗਏ ਇਹਦੇ ਵਿੱਚ ਫਿਰਦਿਆਂ ਨੂੰ, ਹੁਣ ਫਲ ਲੱਗਣ ਲੱਗਿਆ। ਦੋ ਮਹੀਨੇ ਹੋ ਗਏ ਇਹਦੀ ਗੁੱਡ ਗਡਾਈ ਰੇਹ ਸਪਰੇਅ ਕਰਦਿਆਂ ਨੂੰ, ਤੇ ਹੁਣ ਫਲ ਲੱਗਣ ਲੱਗਿਆ ਕੱਦੂ ਦਾ। ਇਸ ਵਾਰੀ ਮਾਲਕ ਦੀ ਕਿਰਪਾ ਨਾਲ ਫਲ ਘੱਟ ਲੱਗ ਰਿਹਾ, ਬਾਕੀ ਕੁਦਰਤ ਵਾਲੇ ਨੂੰ ਪਤਾ। ਚਲੋ ਹੁਣ ਕਰਾਂਗੇ ਲੋਡਿੰਗ, ਤੇ ਕੁਦਰਤ ਵਾਲੇ ਨੂੰ ਤਾਂ ਸਾਰਾ ਕੁਝ ਹੱਥ ਕੁਦਰਤ ਵਾਲੇ ਦੀ ਹੈ। ਇਸੇ ਕਰਕੇ ਕੱਦੂ ਦਾ ਰੇਟ ਜ਼ਿਆਦਾ, ਪੇਠੇ ਦਾ ਵੀ ਰੇਟ ਕਾਫੀ ਹੈ।
ਬਾਬਾ ਜੀ ਡੰਡਾ ਟੁੱਟ ਇਹ ਪੰਗੇ ਤੈਨੂੰ ਮੈਂ ਪਹਿਲਾਂ ਇੱਕ ਲਾਸ਼ ਮਾਰ।
ਰੇਟ ਕਹਿੰਦੀ ਉਹ ਤਾਂ ਕੋਈ ਦਿੱਕਤ ਨਹੀਂ ਹੈਗੀ, ਤੇ ਰੇਟ ਬਹੁਤ ਵਧੀਆ, ਪਰ ਝਾੜ ਕਾਫੀ ਘੱਟ ਹੈ। ਜਿਹੜੇ ਹਿਸਾਬ ਨਾਲ ਝਾੜ ਆ ਫਿਰ ਰੇਟ ਨੂੰ ਵੀ ਇੰਨਾ ਕੀ ਕਰਿਆ ਜਾਵੇ। ਪਿਛਲੀ ਵਾਰੀ ਤਕਰੀਬਨ ਆਹ ਦਿਨਾਂ 'ਚ ਬਾਰਾਂ ਤੇਰਾਂ ਕੁਆਂਟਲ, ਜਿਵੇਂ ਪਹਿਲਾਂ ਦੱਸਿਆ, ਬਾਰਾਂ ਤੇਰਾਂ ਪੰਦਰਾਂ ਕੁਆਂਟਲ ਵੀ ਉਤਰਦਾ ਰਿਹਾ ਕੱਦੂ। ਪੇਠਾ ਤਾਂ ਆਪਾਂ ਇਸ ਵਾਰੀ ਪਹਿਲੀ ਵਾਰ ਲਾਇਆ, ਪੇਠੇ ਦਾ ਵਧੀਆ ਉਤਰਿਆ। ਪਹਿਲਾਂ ਪੰਦਰਾਂ ਕੁਆਂਟਲਾਂ ਦੀ ਵਾਰੀ ਸੀ ਪਹਿਲੀ, ਤੇ ਦੂਜੀ ਵਾਰੀ ਮੇਰਾ ਖਿਆਲ ਹੈਗੀ ਸੀ ਸੱਤ ਕੁਆਂਟਲਾਂ ਦੀ, ਤੀਜੀ ਵਾਰੀ ਚਾਰ ਕੁਆਂਟਲਾਂ ਦੀ, ਅੱਜ ਪੰਜ ਕੁਆਂਟਲ ਹੋਣਗੇ। ਤੇ ਬਾਕੀ ਕੁਦਰਤ ਵਾਲੇ ਦੇ ਹੱਥ, ਰੇਟ ਜਿਹੜਾ ਮਿਲਣਾ ਉਹ ਸਵੇਰੇ ਜਾਵਾਂਗੇ ਮੰਡੀ। ਚਲੋ ਠੀਕ ਆ ਜੀ, ਰੇੜਾ ਆਊਗਾ ਤਾਂ ਹੁਣ ਆਪਾਂ ਭਰਾਂਗੇ, ਲੋਡ ਕਰਾਂਗੇ ਸਮਾਨ।
ਏ ਉਹ ਕੀ ਕਰਦਾ ਓਏ?
ਕਣੀਆਂ ਬੰਦ।
ਰੱਖ ਕੇ ਅੰਦਰ।
ਜਿਹੜਾ ਫੇਰ ਲਾਲ ਰਹੂਗਾ।
ਨਹੀਂ ਰਹਿੰਦਾ।
ਲਾਲ ਕੋਈ
ਹੁਣ ਤਿੰਨ ਤਾਂ ਲਾਉਂਦੇ ਹੋਣੇ, ਤੂੰ ਘੱਟ ਕੀ ਲਾਏਗਾ ਮਗਰ?
ਲੱਗਣੇ
ਹੈਂ?
ਵੀ ਬਣਾ
ਦੋ ਇੱਧਰ ਲੱਗੇ ਨੇ, ਦੋ ਉੱਥੇ ਲੱਗੇ ਨੇ। ਰਾਜੂ ਇੱਧਰ ਆ। ਆ ਮੀਡੀਅਮ ਅੱਡਾ ਆ ਅੱਡਾ ਹੈ।
ਹੋ ਗਿਆ ਲੋਡ, ਚੱਲੀਏ ਘਰ ਨੂੰ। ਲਓ ਜੀ, ਭੇਜਤਾ ਸਹੀ ਕਰਕੇ ਰੇੜਾ। ਤੇ ਇੱਥੇ ਹੀ ਆਪਣਾ ਪਿੰਡ ਆ, ਨਾਲ ਹੀ ਆਪਣੀ ਮੋਟਰ ਆ। ਤੇ ਉਹ ਉੱਥੋਂ ਮਾੜਾ ਜਿਹਾ ਮੂਹਰੋਂ ਲੀਹ ਲੀਹ ਸਹੀ ਕਰਨ ਵਾਲੀ ਆ, ਰਾਜੂ ਕਹੀ ਲੈ ਕੇ ਚਲਿਆ ਗਿਆ। ਤੇ ਲੀਹ ਸਹੀ ਕਰਕੇ ਧੱਕਾ ਲਾ ਕੇ ਚਾੜ ਦੇਣਗੇ, ਵੈਸੇ ਤਾਂ ਬੱਚਾ ਆਪ ਹੀ ਚੜਾ ਲੈਂਦਾ। ਇੱਧਰ ਅਮਨ ਜੱਟ ਬੈਠਾ, ਸਮਾਨ ਅੰਦਰ ਰੱਖਦਾ ਪਤਾ ਨਾ ਨਾ ਬਾਕੀ ਸਾਰਾ ਸਮਾਨ ਅੰਦਰ ਰੱਖਣਾ। ਮੈਂ ਰਾਜੂ ਰੱਖਿਆ ਵਾਂ ਜੀ। ਚਲੋ ਚਲੋ ਜੀ, ਚੱਲੀਏ ਘਰ ਨੂੰ। ਹੁਣ ਘਰੇ ਜਾ ਕੇ ਮਿਲਦੇ ਆ। ਗੱਡੀ ਵਾਲਾ ਕਦ ਆਉਂਦਾ, ਫਿਰ ਗੱਡੀ 'ਚ ਲੋਡ ਕਰਨੀ ਹੈ ਸਬਜ਼ੀ। ਟਾਈਮ ਵੱਜ ਗਿਆ ਹੁਣ ਸਾਢੇ ਅੱਠ, ਤਕਰੀਬਨ ਅੱਠ ਕੁ ਵਜੇ ਗੱਡੀ ਲੋਡ ਕਰਤੀ ਆਪਾਂ ਨੇ ਸਬਜ਼ੀ ਦੀ, ਪੇਠਾ ਤੇ ਕੱਦੂ। ਤੇ ਪਾਣੀ ਪੂਣੀ ਪੀ ਲਿਆ, ਹੁਣ ਨਹਾਈਏ। ਲੋਡ ਕਰਤਾ ਉਧਰ ਰਾਜੂ ਦਾ ਨਹਾ ਕੇ ਪੈ ਗਿਆ। ਰਾਜੂ ਓਏ, ਉਹਦਾ ਨਹਾ ਕੇ ਪੈ ਗਿਆ ਉਧਰ। ਤੇ ਚਲੋ ਹੁਣ ਨਹਾਈਏ ਤੇ ਰੋਟੀਆਂ ਖਾਈਏ ਪ੍ਰਸ਼ਾਦੇ, ਥੱਕ ਜਾਂਦੇ ਆ ਬਾਈ। ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।